ਹੋਰ ਮੇਰਾ ਵੀ ਕਈ ਦਿਨਾਂ ਦਾ ਦਿਲ ਜਿਹਾ ਉੱਠਿਆ ਪਿਆ ਸੀਗਾ, ਮੈਂ ਆਖਿਆ ਚੱਲ ਜਾਊਂਗੀ ਮੈਂ ਤਾਂ।
ਲੈ ਭੂਆ ਤਾਂ ਵਿਹਲੀ ਪਈ ਹੈਗੀ, ਐ ਨੀ ਮੈਂ ਪ੍ਰੈਸ ਪ੍ਰੂਸ ਕਰਾ ਦਾਂ, ਕੋਈ ਕੰਮ ਕਰਾ ਦਾਂ।
ਨੀ ਕਿਰਨਾ, ਉਰੇ ਆ, ਮੈਨੂੰ ਇੱਕ ਪਾਣੀ ਦਾ ਗਲਾਸ ਦੇ ਕੇ ਜਾ ਧੀ ਬਣ ਕੇ।
ਫਿਰ ਕੋਈ ਨੀ, ਹੁਣ ਭੂਆ ਕਰ ਹੀ ਦਿੰਦੀ ਆ ਕੰਮ। ਭੂਆ ਕਹਿੰਦੀ, ਮੈਂ ਕਿਹਾ ਭੂਆ ਕੰਮ ਕਰੇ, ਭੂਆ ਕਹਿੰਦੀ ਚੱਲ ਮੈਂ ਕਰ ਦਿੰਦੀ ਆ, ਕਹਿੰਦੀ ਕੋਈ ਨੀ।
ਕਿਵੇਂ ਆ ਓਏ? ਓ ਮੁੰਡਿਆ, ਠੀਕ ਆ? ਕਿੱਧਰ ਤੁਰਿਆ ਫਿਰਦਾਂਗਾ?
ਲੈ ਭੂਆ ਆ ਗਈ।
ਹੋਰ?
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ।
ਕਿਵੇਂ ਹੋ? ਠੀਕ ਹੋ?
ਠੀਕ ਆ, ਵਧੀਆ, ਤੂੰ ਦੱਸ ਕਿਵੇਂ ਆ, ਠੀਕ ਆ?
ਵਧੀਆ, ਠੀਕ ਆ, ਹਾਂ, ਬਹਿ ਜਾ ਭੂਆ। ਲੈ ਮੈਂ ਪਾਣੀ ਲੈ
ਹੋਰ ਦੱਸ, ਘਰੇ ਕਿਵੇਂ ਨੇ ਸਾਰੇ, ਠੀਕ ਤੇ?
ਹਾਂ ਭੂਆ, ਠੀਕ ਆ, ਵਧੀਆ।
ਹੈਂ? ਹੋਰ ਕੰਮ ਕਾਰ ਕਿਵੇਂ ਚੱਲਦਾ ਗਾ?
ਆ ਲੈ ਭੂਆ, ਪਾਣੀ ਪੀ ਲੈ। ਭੂਆ ਆ ਗਈ ਵੇ, ਦਾਦੀ ਭੂਆ ਆ ਗਈ।
ਕਿਵੇਂ ਪੁੱਤ, ਠੀਕ ਆ? ਠੀਕ ਆਗਾ ਤੂੰ? ਲੈ, ਲੈ, ਚੌੜ ਕਰਦਾ ਗਾ, ਲੈ, ਉਧਰ ਲੈ ਜਾ ਇਹਨੂੰ। ਲੈ, ਪਾਣੀ ਪੀ ਲਾ, ਲੈ। ਹੋਰ ਵਧੀਆ ਦੱਸ, ਸਾਰੇ ਠੀਕ ਤੇ?
ਹਾਂ, ਠੀਕ ਆ ਭੂਆ, ਹੋਰ ਪਰਿਵਾਰ ਠੀਕ ਆ ਆਪਣਾ?
ਵਧੀਆ, ਹਾਂ। ਹੋਰ ਦੱਸ, ਕੰਮ ਕਾਰ ਕਿਵੇਂ ਚੱਲਦਾ? ਵਧੀਆ ਚੱਲੀ ਜਾਂਦਾ? ਚੱਲ, ਵਧੀਆ ਹੀ ਚਾਹੀਦਾ।
ਹੋਰ ਲੈ। ਬਾਈ ਹੋਰਾਂ ਦਾ ਵਧੀਆ ਚੱਲਦਾ ਕੰਮ?
ਠੀਕ ਆ, ਵਧੀਆ, ਹਾਂ।
ਅੱਛਾ, ਹੋਰ ਦੀਦੀ ਹੋਣੀ ਠੀਕ ਹੈ? ਵਧੀਆ?
ਠੀਕ ਆ, ਵਧੀਆ, ਹਾਂ। ਸਾਰੇ ਆਪਣੇ ਦੱਸ ਕਿਵੇਂ ਆ, ਵਧੀਆ ਠੀਕ ਠਾਕ ਨੇਗੇ?
ਹਾਂ ਭੂਆ, ਵਧੀਆ ਬਸ।
ਚੱਲ ਵਧੀਆ ਹੀ ਚਾਹੀਦੇ ਨੇ, ਤੰਦਰੁਸਤੀਆਂ ਦੇਵੇ ਪਰਮਾਤਮਾ, ਹਨਾ?
ਹੋਰ।
ਹਨਾ, ਹੋਰ।
ਚੱਲ ਵਧੀਆ ਹੋ ਗਿਆ ਭੂਆ ਤੂੰ ਆ ਗਈ, ਹੋਰ ਅਸੀਂ ਤਾਂ ਕਿੱਧਰ ਉਡੀਕੀ ਜਾਂਦੇ ਸੀਗੇ ਭੂਆ ਆਊਗੀ।
ਹੋਰ ਮੇਰਾ ਵੀ ਕਈ ਦਿਨਾਂ ਦਾ ਦਿਲ ਜਿਹਾ ਉੱਠਿਆ ਪਿਆ ਸੀਗਾ, ਮੈਂ ਆਖਿਆ ਚੱਲ ਜਾਊਂਗੀ, ਮੈਂ ਤਾਂ ਜਾਊਂਗੀ, ਦੋ ਦਿਨ ਲਾ ਆਊਂਗੀ, ਚੱਲ।
ਚੱਲ ਵਧੀਆ ਹੋਇਆ ਆ ਗਈ।
ਹੋਰ ਮੈਂ ਕਿਹਾ ਚੱਲ ਜਾ ਆਵਾਂ, ਦੋ ਦਿਨ ਲਾ ਆਵਾਂ, ਮੈਂ ਕਿਹਾ ਇੱਕ ਦੋ ਦਿਨ ਜਿਹੜਾ ਲੱਗਿਆ।
ਚੱਲ ਵਧੀਆ ਭੂਆ ਆ ਗਈ, ਇੱਕ ਦੋ ਦਿਨਾਂ ਦਾ ਕੀ, ਆਪਣਾ ਤਾਂ 10 ਦਿਨ ਲਾਏ ਆ ਇੱਥੇ, ਕਿਹੜਾ ਕੋਈ ਬਗਾਨਾ ਘਰ ਆ।
ਚੱਲ ਕੋਈ ਨਾ, ਜੇ ਮੇਰਾ ਜੀ ਲੱਗ ਗਿਆ ਫਿਰ ਮੈਂ ਵੱਧ ਵੀ ਲਾ ਜੂੰਗੀ।
ਹੋਰ।
ਹੁਣ ਉੱਥੇ ਕਿਹੜਾ ਮੈਨੂੰ ਤੂੰ ਵੀ ਉਹੀ ਜਿਹੀ ਆ, ਮੈਨੂੰ ਉਹ ਵੀ ਉਹੀਆਂ ਜਿਹੀਆਂ ਨੇਗੀਆਂ, ਹੈਂ। ਚੱਲ ਮੇਰਾ ਨਾਲੇ ਪਾਸਾ ਥੱਲੇ ਆ ਗਿਆ ਤੇ ਚੱਲ ਮੈਂ ਚਾਰ ਦਿਨ ਲਾ ਜੂੰਗੀ ਹੁਣ।
ਨਾਲੇ ਇੱਥੇ ਐ ਵੀ ਜਵਾਕ ਨੂੰ ਖੜਾਈ ਹਨਾ।
ਹਾਂ, ਇੱਥੇ ਨਾ ਵਧੀਆ ਖੜਾ ਲੂੰਗੀ, ਕੋਈ ਨੀ, ਜਵਾਕ ਤਾਂ ਹੁਣ ਚੱਕਾਂਗੇ ਹੀ, ਜਿੰਨੇ ਜੋਗਰੇ ਹੈਗਾ ਓਨਾ ਕੁ ਤਾਂ ਕਰਾਂਗੇ ਹੀ। ਤੇ ਚੱਲ ਐ ਹੁੰਦਾ ਗਾ ਹਨਾ, ਚੱਲ ਭਤੀਜਾ ਭਤੀਜ ਨੂੰ ਵੀ ਉਹ ਨਹੀਂ ਹੁੰਦੇ ਜੇ ਕੋਈ ਦੂਰ ਨਾ ਸਮਝੇ। ਚੱਲ ਕੋਈ ਨੀ, ਜੇ ਭਾਈ ਭਰਜਾਈ ਨਹੀਂ ਹੈਗੇ, ਤੁਸੀਂ ਮਾਣ ਆਦਰ ਕਰਦੇ ਹੋਗੇ, ਸੱਦਦੇ ਹੋਗੇ ਤਾਂ ਮੈਂ ਆ ਜਾਂਦੀ ਆਂਗੀ। ਹੁਣ ਮੈਂ ਚੱਲ ਰਹੀ ਨਹੀਂ ਤੀ ਕਦੇ, ਜਿੱਦੇ ਦੇ ਉਹ ਮੁੱਕੇ ਤੇ ਗਏ। ਹੁਣ ਮੇਰੇ ਹੌਲ ਜਿਹਾ ਉੱਠਿਆ, ਮੈਂ ਆਖਿਆ ਨਹੀਂ ਮੈਂ ਤਾਂ ਰਹਿ ਕੇ
ਫਿਰ ਅਸੀਂ ਕਿਹੜਾ ਤੈਨੂੰ ਜਵਾਬ ਦਿੱਤਾ ਹੈਗਾ, ਕਦੋਂ ਮਰਜ਼ੀ ਆ ਜਾ, ਅਸੀਂ ਕਿਹੜਾ ਤੈਨੂੰ ਐ ਕਹਿਣਾ ਵੀ ਤੂੰ ਨਾ ਆ ਜਾ, ਐ ਕਰ। ਲੈ ਭੂਆ, ਮੈਂ ਚਾਹ ਬਣਾ ਕੇ ਲਿਆਉਣੀ ਆ, ਪੈ ਜਾ।
ਜਾਂ ਬਣਾ ਲੈ ਇੰਨੇ, ਚੱਲ ਘੁੱਟ।
ਹੋਰ।
ਫਿਰ ਨਾ ਯਾਰ ਰੋਟੀ ਬਣਾ ਦੇ ਲੈ, ਮੈਂ ਨਹਾ ਆਇਆ ਵਾਂ। ਪ੍ਰੈਸ ਫੇਰ ਕਰ ਲਈਂ।
ਬਣਾ ਦਿੰਨੀ ਆ ਰੋਟੀ।
ਪਾਈ ਨਹੀਂ ਰੋਟੀ ਹਾਲੇ?
ਪਾਈ ਨਹੀਂ, ਫਿਰ ਪ੍ਰੈਸ ਰਹਿੰਦੀ ਸੀ ਕਰਨ ਵਾਲੀ।
ਉਹ ਪ੍ਰੈਸ ਫੇਰ ਕਰ ਲਈਂ ਯਾਰ, ਰੋਟੀ ਪਾ ਦੇ ਨਾ, ਕਦੋਂ ਦਾ ਕਹਿ ਗਿਆ ਮੈਂ ਤੈਨੂੰ।
ਫਿਰ ਥੋੜੀ ਜਿਹੀ ਰਹਿੰਦੀ ਸੀ, ਕਰਦਾ ਮੈਂ ਕਿਹਾ ਹੁਣ।
ਨਹਾ ਕੇ ਵੀ ਆ ਗਿਆ ਮੈਂ ਤਾਂ। ਛੇਤੀ ਪਾ ਦੇ ਰੋਟੀ, ਚੱਲ।
ਪਾ ਦਿੰਨੀ ਆ। ਲੈ ਭੂਆ ਤਾਂ ਵਿਹਲੀ ਪਈ ਹੈਗੀ, ਐ ਨੀ ਮੈਂ ਪ੍ਰੈਸ ਪ੍ਰੂਸ ਕਰਾ ਦਾਂ, ਕੋਈ ਕੰਮ ਕਰਾ ਦਾਂ। ਭੂਆ ਨੂੰ ਕਹਿਣੀ ਆ, ਚੱਲ ਪ੍ਰੈਸ ਕਰ ਦੂਗੀ। ਭੂਆ ਸੁੱਤੀ ਪਈ ਐ?
ਨਾ, ਸੁੱਤੀ ਤਾਂ ਕਾਹਨੂੰ ਪਈ ਆ, ਊਂ ਹੀ ਪਈ ਤੀਗੀ।
ਮਾੜਾ ਜਿਹਾ ਕੰਮ ਹੀ ਕਰਾ ਦੇ ਮੇਰੇ ਨਾਲ।
ਮੈਂ ਕਿਹਾ ਚੱਲ ਉਹ ਕੰਮ ਕਰੀ ਜਾਂਦੀ ਹੈਗੀ, ਮੈਂ ਪਏਗੀ, ਮੇਰਾ ਕੋਈ ਕੰਮ ਨਹੀਂ ਤੀ, ਕੀ ਕੰਮ ਕਰਾਉਣਾ ਗਾ?
ਉਹ ਨਾ ਪ੍ਰੈਸ ਹੀ ਕਰ ਦੇ ਭੂਆ, ਮਾੜੀ ਜਿਹੀ ਰਹਿ ਗਈ ਸੀ ਇੱਕ ਕੁੜਤੇ ਦੇ, ਤੇ ਮੈਂ ਇਹਨੇ ਰੋਟੀ ਪੈਕ ਕਰ ਦਿੰਦਾ, ਰੋਟੀ ਕਹੀ ਜਾਂਦੇ ਪੈਕ ਕਰ ਦੇ ਮੇਰੀ।
ਚੱਲ ਕਰ ਦਿੰਨੀ ਆਗੀ, ਲੈ ਪਈ ਹੋਈ ਆ, ਮੈਂ ਵੀ ਕਰ ਦਿੰਨੀ ਆ।
ਕਰ ਦੇ ਚੱਲ ਭੂਆ।
ਹੋਰ ਕਰ ਦਿੰਨੀ ਆ। ਕਰ ਦਿੰਨੀ ਆ ਪ੍ਰੈਸ ਨੂੰ ਤਾਂ ਕੀ ਹੁੰਦਾ, ਬੈਠੀ ਵੀ ਤੀ, ਪਈ ਵੀ ਤੀ, ਚੱਲ ਕੋਈ ਨੀ, ਪਏ ਵੀ ਹੱਡ ਜੁੜ ਜਾਂਦੇ ਨੇਗੇ ਸਾਰਾ ਦਿਨ। ਚੱਲ ਮੈਂ ਵੀ ਕਹਿੰਦੀ ਤੀ ਮਾੜਾ ਮੋਟਾ ਜਿਹਾ ਕੰਮ ਚੱਲ ਨਾਲ ਹੋਵੇ।
ਹਾਂ।
ਭੇਤ ਵੀ ਨਹੀਂ ਆਉਂਦਾ ਪਹਿਲਾਂ ਪਹਿਲਾਂ ਜੇ, ਹੁਣ ਇੱਕ ਤਾਂ ਚਿਰ ਤੋਂ ਆਈਦਾ ਗਾ, ਕਿਹੜਾ ਰੋਜ਼ ਆਈਦਾ ਗਾ।
ਕਰਤੀ ਭੂਆ ਪ੍ਰੈਸ?
ਕਰਤੀ ਭਾਈ, ਉਹ ਕਰਕੇ ਧਰਤੇ ਮੈਂ ਤਾਂ ਪ੍ਰੈਸ ਕਰਕੇ।
ਅੱਛਾ।
ਮੈਂ ਕਿਹਾ ਚੱਲ।
ਤੇ ਭੂਆ ਆਹ ਭਾਂਡੇ ਪਏ ਨੇ ਦੋ ਕੁ ਮਾਂਜ ਜਾ।
ਮਾਂਜ ਦਿੰਨੀ ਆ, ਕੋਈ ਨੀ, ਮੈਥੋਂ ਵੀ ਬਾਹਲਾ ਚਿਰ ਖੜਿਆ ਨਹੀਂ ਜਾਂਦਾ ਹੈਗਾ।
ਚੱਲ ਭੂਆ ਆ ਜਾ, ਮਾਂਜ ਜਾ ਭਾਂਡੇ ਹੋਰ।
ਮਾਂਜ ਦਿੰਨੀ ਹੈਗੀ, ਮੈਥੋਂ ਬਾਹਲਾ ਚਿਰ ਖੜ ਕੇ ਪ੍ਰੈਸ ਕਰਦੇ, ਅੱਗੇ ਤਾਂ ਬਹਿ ਕੇ ਕਰਦੀ ਆ। ਹੁਣ ਤੁਹਾਡਾ ਨਵੇਂ ਕਾਨੂੰਨ ਨੇ ਕਿ ਖੜ ਕੇ ਪ੍ਰੈਸ ਕਰਨਾ ਪੈਂਦਾ ਹੈਗਾ। ਤੇ ਹੁਣ ਮੈਂ ਚੱਲ ਖੜੀ, ਭਾਂਡੇ ਵੀ ਉੱਥੇ ਮੈਨੂੰ ਲੱਗਦਾ ਖੜੀ ਮਾਂਜਣੇ ਪੈਣਗੇ। ਚੱਲ ਮਾਂਜ ਦਿੰਨੀ ਆ ਭਾਈ, ਹੁਣ ਜਦੋਂ ਕਹਿੰਦੀ ਹੈਗੀ, ਚੱਲ ਮਾਂਜਾਂ ਦੋ ਭਾਂਡੇ। ਲੈ ਭਾਈ, ਚੱਕ ਮਾਂਜ ਤੇ ਭਾਂਡੇ। ਨੀ ਕਿਰਨਾ, ਕਿਰਨਾ, ਪਾਣੀ ਦੀ ਘੁੱਟ ਪੀਣੀ ਸੀਗੀ ਮੈਂ ਤਾਂ। ਨੀ ਕਿਰਨਾ, ਉਰੇ ਆ, ਮੈਨੂੰ ਇੱਕ ਪਾਣੀ ਦਾ ਗਲਾਸ ਦੇ ਕੇ ਜਾ ਧੀ ਬਣ ਕੇ। ਆ ਜਾ ਕੇ ਨਾ ਆਖੇ ਲੱਗ ਜਾ, ਉੱਠ ਖੜ।
ਭੂਆ ਆਪੇ ਚੱਕ ਕੇ ਪੀ ਲਾ, ਮੈਨੂੰ ਨਹੀਂ ਪਤਾ। ਭੂਆ ਪਾਣੀ ਤਾਂ ਪੀ ਸਕਦੀ ਹੈਗੀ, ਪੀ ਲਾ ਚੱਕ ਕੇ ਹੁਣ। ਹੁਣ ਤਾਂ ਫੋਨ ਚੱਕਿਆ ਮੈਂ 10 ਮਿੰਟ। ਹੋਰ ਹੁਣ ਦੇਖ ਲਾਂ ਦੇ 10 ਮਿੰਟ।
ਮੈਂ ਤਾਂ ਫੋਨ ਦੇਖੀ ਜਾਂਦੀ, ਫੋਨ ਜ਼ਰੂਰੀ ਹੋ ਗਿਆ ਭੂਆ ਨੂੰ, ਪਾਣੀ ਨਾ ਜ਼ਰੂਰੀ ਹੋਇਆ। ਤੂੰ ਦੇ ਦੇ ਘੁੱਟ ਪਾਣੀ, ਦੱਸ ਲੈ, ਮੈਂ ਹੀ ਪੀਵਾਂ ਮੈਂ ਉੱਠ ਕੇ। ਕਾਹਨੂੰ ਭਤੀਜ ਨੂੰਹਾਂ ਤਾਂ ਫਿਰ ਭਤੀਜ ਨੂੰਹਾਂ ਹੀ ਹੁੰਦੇ ਨੇ, ਅੱਜ ਕੱਲ੍ਹ ਦੀਆਂ ਤਾਂ ਸੁੱਖ ਭਾਲਦੀਆਂ ਨੇ, ਬੈਠੇ ਫੋਨਾਂ ਤੇ ਲੱਗੀਆਂ ਰਹਿੰਦੀਆਂ ਨੇਗੀਆਂ। ਕੀ ਕਹੇ ਇਹਨਾਂ ਨੂੰ। ਲੈ ਕੁੜੇ ਰੋਟੀ ਨੂੰ ਵੀ ਇੰਨਾ ਕੁ ਵੇਲਾ ਕਰਤਾ, ਲੈ ਲਿਆਊਗੀ, ਲਿਆਊਗੀ ਪਾ ਕੇ। ਨਾ ਜਮੇ ਨਹੀਂ ਲਿਆਉਂਦੀ, ਸੁਣਦੀ ਨਹੀਂ, ਪਤਾ ਨਹੀਂ ਕੀ ਕਰੀ ਜਾਂਦੀ, ਸਾਰਾ ਦਿਨ ਫੋਨ ਹੀ ਦੇਖੀ ਜਾਂਦੀ ਹੈਗੀ। ਮੇਰੇ ਆਈ ਦਾ ਹੁਣ ਇਹਨੇ ਲਾਹਾ ਤੱਕ ਰੱਖਿਆ ਵਾ, ਕਦੇ ਭੂਆ ਉਹ ਕੰਮ ਕਰ ਲਾ, ਕਦੇ ਭੂਆ ਉਹ ਕੰਮ ਕਰ ਲਾ, ਲਾਈ ਜਾਂਦੀ ਹੈ ਲਾਲਚ 'ਚ। ਚੱਲ ਮੈਂ ਕਹਿ ਦਿੰਦੀ ਹਾਂ ਕੀ ਹੁੰਦਾ, ਕੰਮ ਕਰਦੇ ਕਿਹੜਾ ਥੱਕਦੇ ਆਂਗੇ, ਹਨਾ। ਚੱਲ ਕਰਾ ਦਿੰਦੀ ਹਾਂ ਦੋ ਕੰਮ, ਪਰ ਡੰਗਰ ਨਹੀਂ ਪਸ਼ੂ ਨਹੀਂ ਲੈ, ਸਹੁਰੀ ਜਦੋਂ ਇੰਨਾ ਕੁ ਕੰਮ ਨਹੀਂ ਕਰ ਸਕਦੀ ਹੈਗੀ, ਹੋਰ ਦੱਸ ਕੀ ਕਰੂਗੀ। ਨੀ ਕਿਰਨਾ, ਕੀ ਕਰੀ ਜਾਂਦੀ ਆ? ਮੈਨੂੰ ਰੋਟੀ ਤਾਂ ਦੇ ਦੇ ਕੁੜੇ ਪੁੱਤ ਬਣ ਕੇ ਪਾ ਕੇ, ਰੋਟੀ ਤਾਂ ਲਿਆ ਦੇ ਪਾ ਕੇ ਜੇ ਪਕਾ ਲਈ ਤਾਂ। ਹੈਂ, ਰੋਟੀਆਂ ਰਹਿ ਗਈਆਂ ਤੇ ਦੇਖ ਲੈ ਸਾਰੇ ਕੰਮ ਹੌਲੀ ਹੌਲੀ ਕਰ ਲਏ, ਤੇ ਰੋਟੀਆਂ ਲਿਆ ਦੇ ਦੋ ਪਾ ਕੇ, ਲੈ ਮੈਂ ਖਾ ਲਵਾਂ।
ਭੂਆ ਉੱਥੇ ਪਈ ਆ ਡੱਬੇ 'ਚ, ਚੱਕ ਕੇ ਖਾ ਲਾ ਹੁਣ, ਰੋਟੀ ਤਾਂ ਖਾ ਸਕਦੀ ਹੈਗੀ, ਖਾ ਲਾ ਚੱਕ ਕੇ।
ਨੀ ਕੁੜੇ, ਪਾ ਕੇ ਲਿਆ ਦਿੰਦੀ, ਫੇਰ ਕੀ ਹੁੰਦਾ ਸੀਗਾ? ਹੈਂ?
ਖਾ ਲੈ ਭੂਆ ਚੱਕ ਕੇ, ਹੋਰ ਮੈਂ ਕੰਮ ਕਰੀ ਜਾਂਦੀ ਹੈਗੀ, ਹੋਰ ਵੀ ਕੰਮ ਕਰਨੇ ਹੈਗੇ ਮੈਂ, ਰੋਟੀ ਤਾਂ ਖਾ ਲਾ ਹੁਣ।
ਨਾਲੇ ਤੂੰ ਖਾ ਲੈ ਬਹਿ ਕੇ, ਦੋਨੇ ਖਾ ਲੈਂਦੇ ਆ ਬਹਿ ਕੇ ਰੋਟੀ ਆਪਾਂ।
ਮੈਂ ਤਾਂ ਕੋਈ ਨੀ ਭੂਆ, ਫੇਰ ਖਾ ਲੂੰਗੀ ਸਾਰੇ ਕੰਮ ਕਰਕੇ, ਤੂੰ ਖਾ ਲੈ ਜੇ ਤੈਨੂੰ ਭੁੱਖ ਲੱਗੀ ਹੈਗੀ।
ਚੱਲ ਤੇਰੀ ਮਰਜ਼ੀ ਆ ਭਾਈ।
ਓਹੋ।
ਆ ਗਈ?
ਹੋਰ ਭੂਆ ਕਿੱਧਰ ਗਈ? ਦਿਖਦੀ ਨਹੀਂ ਕਿਤੇ।
ਭੂਆ ਤਾਂ ਨਾ ਉੱਤੇ, ਮੈਂ ਆਖਿਆ ਭੂਆ ਝਾੜੂ ਲਾਇਆ, ਉੱਪਰ ਗਈ ਸੀ।
ਤੂੰ ਕਰਿਆ ਆਉਂਦੀ ਕੰਮ ਉੱਪਰ ਜਾ ਕੇ, ਉਹਨੂੰ ਕਾਹਤੋਂ ਵਿਚਾਰੀ ਭੂਆ ਨੂੰ ਚੜਾਇਆ ਤਾਂ?
ਫਿਰ ਕੋਈ ਨੀ, ਹੁਣ ਭੂਆ ਕਰ ਹੀ ਦਿੰਦੀ ਆ ਕੰਮ। ਭੂਆ ਕਹਿੰਦੀ, ਮੈਂ ਕਿਹਾ ਭੂਆ ਕੰਮ ਕਰੇ, ਭੂਆ ਕਹਿੰਦੀ ਚੱਲ ਮੈਂ ਕਰ ਦਿੰਦੀ ਆ, ਕਹਿੰਦੀ ਕੋਈ ਨੀ, ਹੋਰ ਤਾਂ ਮੇਰੇ ਨਾਲ ਕਰਾਤੇ ਸੀਗੇ ਭੂਆ ਨੇ ਕੰਮ।
ਤੂੰ ਤਾਂ ਵਿਚਾਰੀ ਚਾਰ ਦਿਨ ਸੌਖਾ ਸਾਹ ਲੈਣੀ ਆ, ਅੱਕ ਕੇ ਤਾਂ ਉੱਥੋਂ ਆਈ ਆ ਕੰਮ ਤੋਂ ਤਾਂ।
ਫੇਰ ਕੀ ਹੁੰਦਾਗਾ, ਕਰ ਹੀ ਦਿੰਦੀ ਆ, ਹੁਣ ਭੂਆ ਕਿਹੜਾ ਕੁਛ ਕਹਿੰਦੀ ਹੈਗੀ।
ਉਹ ਫਿਰ ਕਹਿੰਦੀ ਤਾਂ ਨਹੀਂ, ਚਲੋ ਉਹਨੇ ਤਾਂ ਨਹੀਂ ਕਿਹਾ, ਤੂੰ ਆਪ ਤਾਂ ਸੋਚ ਲੈ।
ਮੈਂ ਵੀ ਫਿਰ ਥੱਕ ਜਾਂਦੀ ਆ ਕੰਮ ਕਰਦੀ ਕਰਦੀ, ਮੈਂ ਕਿਹਾ ਥੋੜੇ ਜਿਹੇ ਕੰਮ ਭੂਆ ਸੀ।
ਪਹਿਲਾਂ ਫਿਰ ਸਾਰੇ ਹੀ ਕਰਦੀ ਹੁਣ ਵਿਚਾਰੀ ਤੋਂ ਸਾਰੇ ਕੰਮ ਕਰਾਈ ਜਾਂਦੀ ਉਹ ਤੋਂ।
ਹੋ ਜਾਊਗਾ ਹੁਣ। ਫਿਰ ਐਂ ਕੀ ਹੁੰਦਾ ਹੈਗਾ ਹੁਣ, ਮੈਂ ਵੀ ਥੱਕ ਜਾਂਦੀ ਆ ਹੁਣ, 10 ਮਿੰਟ ਫੋਨ ਚੱਕ ਕੇ ਬਹਿ ਜਾਂਦੀ ਹੈਗੀ, ਹੋਰ ਹੁਣ ਦੇਖਣਾ ਹੁੰਦਾ ਹੈਗਾ ਵੀ।
ਐਂ ਥੋੜੀ ਕਰਦੇ ਹੁੰਦੇ ਹੈਗੇ। ਕਿਤੇ ਤਾਂ ਉਹ ਜਾ ਕੇ ਤੇਰੀਆਂ ਤਾਰੀਫਾਂ ਕਰੂ ਵੀ ਹਾਂ ਭਾਈ ਉਹਨਾਂ ਨੇ ਮੈਨੂੰ ਕੰਮ ਨਹੀਂ ਕਰਨ ਦਿੱਤਾ, ਵਧੀਆ ਮੇਰਾ ਐਂ ਖਿਆਲ ਰੱਖਿਆ।
ਫਿਰ ਮੈਂ ਕਿਹੜਾ ਸਾਰਾ ਦਿਨ ਕਰਾਉਣੀ ਹੈਗੀ, ਥੋੜਾ ਜਿਹਾ ਕਰਾਇਆ ਗਾ, ਫਿਰ ਭੂਆ ਪਈ ਰਹਿੰਦੀ ਆ ਸਾਰਾ ਦਿਨ, ਸਾਰਾ ਦਿਨ ਹੀ ਕਰਾਈ ਜਾਂਦੀ ਆ ਮੈਂ ਕੰਮ।
ਚੱਲ ਚੰਗਾ। ਚੰਗਾ, ਇੱਕ ਗਲਾਸ ਪਾਣੀ ਤੇ ਲਿਆ ਦੇ ਹੁਣ ਮੈਨੂੰ।
ਭੂਆ ਨੂੰ ਕਹਿ ਦਿੰਦੀ ਹੈਗੀ, ਭੂਆ ਲਿਆ ਦੂਗੀ, ਮੈਂ ਥੱਕੀ ਪਈ ਹੈਗੀ।
ਲੈ ਕਮਾਲ ਕਰਦੀ ਆ, ਭੂਆ ਨੂੰ ਕਹਿ ਦਿੰਦੀ ਆ।
ਹੋਰ ਹੁਣ।
ਭੂਆ ਤਾਂ ਫਿਰ ਕੰਮ ਕਰੀ, ਤੂੰ ਤਾਂ ਫੋਨ ਦੇਖੀ ਨੀ ਵਿਹਲੀ ਬੈਠੀ।
ਫੋਨ ਵੀ ਮੈਂ ਹੁਣੇ ਚੱਕਿਆ ਸੀਗਾ, ਸਿਰ ਦਰਦ ਹੋਈ ਜਾਂਦਾ, ਪੈਣੀ ਆ ਮੈਂ 10 ਮਿੰਟ, ਭੂਆ ਨੂੰ ਕਹਿ ਦਿੰਦੀ ਹੈਗੀ।
ਹੁਣ ਪਾਣੀ ਤਾਂ ਲਿਆ ਦੇ ਬਸ ਰਹਿਣ ਦੇ, ਮੈਂ ਤਾਂ ਆਪੇ ਪੀ ਲੈਣਾ ਜਾ ਕੇ।
ਲੈ ਨੀ ਕੁੜੀਏ, ਨੀ ਕਿੱਧਰ ਗਈ ਕਿਰਨਾ? ਜਾਨੀ ਆ ਮੈਂ ਤਾਂ ਹੁਣ।
ਕੀ ਹੋ ਗਿਆ ਭੂਆ, ਆ ਕੀ ਕੱਪੜੇ ਪਾ ਲਏ ਤੂੰ ਤਾਂ?
ਹੋਰ ਮੈਂ ਕਿਹਾ ਚੱਲ ਬਸ ਜਾਨੀ ਆ ਹੁਣ।
ਕਿਉਂ ਆਈ ਕਿਵੇਂ? ਤੂੰ ਕਹਿੰਦੀ 10 ਦਿਨ ਲਾ ਕੇ ਜਾਊਂਗੀ ਨਾਲੇ।
ਚੱਲ ਬਥੇਰੇ ਨੇ ਜਿਹੜੇ 2 ਦਿਨ ਲੱਗ ਗਏ, ਬਹੁਤ ਨੇਗੇ।
ਕਿਉਂ, ਕੀ ਹੋ ਗਿਆ?
ਮੈਂ ਬਸ ਹੁਣ ਮੇਰਾ ਮਨ ਚ ਉੱਠ ਖੜਿਆ, ਮੈਂ ਆਖਾਂ ਹੁਣ ਨਹੀਂ ਮੈਂ ਰਹਿੰਦੀ ਹੈਗੀ।
ਓਹੋ, ਸਾਨੂੰ ਚਾਅ ਚੜਿਆ ਸੀ ਭੂਆ ਰਹੂਗੀ, 10 ਦਿਨ ਰਹੂਗੀ, ਲੈ
ਹੋਰ ਭੂਆ। ਚਾਅ ਤਾਂ ਤੈਨੂੰ ਚੜਿਆ ਸੀਗਾ, ਤੂੰ ਤਾਂ ਹੁਣ ਸਾਰਾ ਕੰਮ ਮੇਰੇ ਸਿਰ ਤੇ ਛੱਡ ਕੇ ਤੁਰ ਜਾਂਦੀ ਸੀਗੀ।
ਭੂਆ, ਮੈਂ ਕਿਹੜਾ ਤੇਥੋਂ ਸਾਰਾ ਕਰਾਇਆ ਸੀ, ਮੈਂ ਕਿਹੜਾ ਤੇਥੋਂ ਸਾਰਾ ਕਰਾਇਆ ਸੀ, ਮਾੜਾ ਮੋਟਾ ਕਰਾਉਂਦੀ ਸੀਗੀ।
ਫੋਨ ਦੇਖੀ ਜਾਂਦੀ ਸੀ, ਭੂਆ ਆਹ ਕਰਦੇ, ਭੂਆ ਆਹ ਕਰਦੇ, ਨਾਲੇ ਮੈਨੂੰ ਖੀਜ ਖਿਜ ਪੈਣ ਲੱਗ ਗਈ। ਜੇ ਪਿਆਰ ਨਾਲ ਕਰਾਉਂਦੀ ਕੰਮ ਮੈਂ ਕਰੀ ਜਾਂਦੀ, ਉੱਥੇ ਕਿਹੜਾ ਮੈਂ ਕਰਦੀ ਨਹੀਂ ਸੀਗੀ, ਉੱਥੇ ਵੀ ਕਰਦੀ ਸੀ, ਇੱਥੇ ਵੀ ਕਰ ਲੈਂਦੀ, ਪਿਆਰ ਨਾਲ ਕਰਾਉਂਦੀ। ਹੈਂ, ਤੂੰ ਤਾਂ ਆਪੇ ਭੂਆ ਚੱਕ ਲੈ ਰੋਟੀ, ਆਪੇ ਖਾ ਲੈ ਚੱਕ ਕੇ, ਪਾਣੀ ਮੰਗ ਲੈਣਾ ਭੂਆ ਆਪੇ ਪੀ ਲੈ, ਪੀਤਾ ਨੀ ਜਾਂਦਾ ਤੇਥੋਂ ਪਾਣੀ। ਤੂੰ ਤਾਂ ਭਾਈ ਐਂ
ਫਿਰ ਭੂਆ ਮੈਨੂੰ ਤਾਂ ਹੋ ਗਿਆ, ਭੂਆ ਦਾ ਆਪਦਾ ਹੀ ਘਰ ਹੈਗਾ, ਕਿਹੜਾ ਕੋਈ ਬਗਾਨਾ ਹੈਗਾ,
ਆਪਦਾ ਘਰ ਤਾਂ ਹੈਗਾ ਗਾ, ਫੇਰ ਵੀ ਚੱਲ ਕਦੇ ਚੱਕ ਕੇ ਚੀਜ਼ ਆਪਾਂ ਕਿੱਥੇ ਤੂੰ ਆ ਕਹਿ ਭੂਆ ਚਾਹੀ ਚਾਹੀ ਚੀਜ਼ ਫੜਾ, ਰੋਟੀ ਟੁੱਕ ਫੜਾ। ਚੱਲ ਕੋਈ ਨੀ, ਜਿਹੜੇ ਦਿਨ ਲਾ ਗਈ ਵਧੀਆ ਹੈਗਾ, ਠੀਕ ਆ ਬਸ। ਹੁਣ ਮੇਰਾ ਹੋਰ ਹੁਣ ਮੈਨੂੰ ਕੇਰਾਂ ਜਾਣ ਦੇ, ਫੇਰ ਦੇਖੂੰਗੀ ਕਿਤੇ।
ਚੱਲ ਭੂਆ ਤੇਰੀ ਮਰਜ਼ੀ ਹੈ।
ਚੱਲ ਚੱਲ ਠੀਕ ਆ, ਚੰਗਾ।
ਚੰਗਾ ਭੂਆ।
ਠੀਕ ਆ, ਚੰਗਾ।